ਇਸ ਡਰਿੰਕ ਨੂੰ ਪੀ ਕੇ ਮੈਂ ਆਪਣਾ 12 ਕਿਲੋ ਵੇਟ ਘਟਾਇਆ। ਬਹੁਤ ਵਧੀਆ ਡਰਿੰਕ ਹੈ। ਤੁਸੀਂ ਵੀ ਆਪਣਾ ਵੇਟ ਘਟਾ ਸਕਦੇ ਹੋ, ਜਿਨ੍ਹਾਂ ਦਾ ਪੇਟ ਵਧਿਆ ਹੋਇਆ ਉਹ ਘਟਾ ਸਕਦੇ ਹੋ।
ਡਿਲੀਵਰੀ ਤੋਂ ਬਾਅਦ ਮੇਰਾ ਵਜ਼ਨ ਬਹੁਤ ਵੱਧ ਗਿਆ ਸੀ ਤੇ ਸਾਰੇ ਹੀ ਮੈਨੂੰ ਕਹਿਣ ਲੱਗ ਗਏ ਕਿ ਤੇਰੀ ਜਿਹੜੀ ਟੋਨ ਹੈ ਨਾ, ਇੰਨੀ ਮੋਟੀ ਹਾਥੀ ਵਾਂਗੂ ਲੱਗਣ ਲੱਗ ਗਈ ਹੈ। ਤੇ ਮੈਂ ਉਸ ਟੋਨ ਤੋਂ ਪਰੇਸ਼ਾਨ ਆ ਕੇ ਤੇ ਮੈਂ ਕਿੱਦਾਂ ਆਪਣੀ ਜਿਹੜੀ ਟੋਨ ਸੀਗੀ, ਆਪਣਾ ਪੇਟ ਸੀਗਾ, ਉਹਨੂੰ ਘਟਾਇਆ। ਇੱਕ ਡਰਿੰਕ ਹੈ ਬਹੁਤ ਵਧੀਆ, ਉਹ ਪੀ ਕੇ ਤੁਸੀਂ ਆਪਣੇ ਪੇਟ ਦੀ ਜਿਹੜੀ ਚਰਬੀ ਹੈ ਨਾ, ਉਹਨੂੰ ਘਿਓ ਵਾਂਗੂ ਪਿਘਲਾ ਸਕਦੇ ਹੋ। ਤੇ ਮੈਂ ਵੀ ਪਿਘਲਾਈ ਸੀ। ਅੱਜ ਮੇਰੇ ਬੱਚੇ ਮੇਰੀ ਹਾਈਟ ਦੇ ਬਰਾਬਰ ਨੇ, ਤਾਂ ਵੀ ਬਿਲਕੁਲ ਮੇਰਾ ਸਰੀਰ ਬਿਲਕੁਲ ਫਿੱਟ ਪਿਆ। ਸਾਰੇ ਹੀ ਪੁੱਛਦੇ ਨੇ, ਤੇਰੀ ਫਿਟਨੈਸ ਦਾ ਰਾਜ਼ ਕੀ ਹੈ, ਤੇਰਾ ਪੇਟ ਬਿਲਕੁਲ ਸਲਿਮ ਪਿਆ ਹੈ, ਤੂੰ ਆਪ ਸਲਿਮ ਪਈ ਹੈ। ਕਈਆਂ ਦਾ ਨਾ ਜਿਹੜਾ ਫੇਸ ਹੁੰਦਾ ਬਹੁਤ ਮੋਟਾ ਹੋ ਜਾਂਦਾ, ਮੇਰਾ ਵੀ ਹੋ ਗਿਆ ਸੀ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਇੱਦਾਂ ਮੇਰਾ ਫੇਸ ਬਹੁਤ ਮੋਟਾ ਹੋ ਗਿਆ ਸੀਗਾ। ਆਹ ਚੀਜ਼ਾਂ ਜਿਹੜੀਆਂ ਲਟਕਣ ਲੱਗ ਗਈਆਂ ਸੀਗੀਆਂ, ਆਹ ਜਿਹੜੀ ਇੱਥੇ ਵੱਟ ਪੈਣ ਲੱਗ ਗਏ ਸੀ, ਬੜੇ ਹੀ ਜਿਹੜੇ ਬੁਰੇ ਲੱਗਦੇ ਸੀ। ਤੇ ਡਿਲੀਵਰੀ ਤੋਂ ਬਾਅਦ ਵੈਸੇ ਵੀ ਜਿਹੜੀਆਂ ਔਰਤਾਂ ਹੁੰਦੀਆਂ, ਉਹਨਾਂ ਦਾ ਪੇਟ ਜਿਹੜਾ ਨਾ ਜ਼ਿਆਦਾ ਵੱਧ ਜਾਂਦਾ, ਕਿਉਂਕਿ ਉਦੋਂ ਆਪਣਾ ਮਤਲਬ ਕਿ ਸੰਭਾਲ ਨਹੀਂ ਸਕਦੀਆਂ। ਇੱਕ ਡਿਲੀਵਰੀ ਹੋਈ ਹੁੰਦੀ ਹੈ, ਫਿਰ ਕਾਫੀ ਆਪਾਂ ਨੂੰ ਦਵਾਈਆਂ, ਕਾਫੀ ਬੋਤਲਾਂ, ਕਾਫੀ ਗਲੂਕੋਜ਼ ਵਗੈਰਾ ਲੱਗੇ ਹੁੰਦੇ ਨੇ, ਜਾਂ ਕਾਫੀ ਆਪਣਾ ਖਾਣ ਪੀਣ, ਜਿਵੇਂ ਪੰਜੀਰੀਆਂ ਖਾ ਲੈਂਦੇ ਦੇਸੀ ਘਿਓ ਦੀਆਂ, ਤੇ ਥੋੜ੍ਹਾ ਉਥਲ ਪੁਥਲ ਹੋ ਜਾਂਦੀ ਸਰੀਰ ਨਾਲ, ਤੇ ਜਿਹੜਾ ਸਰੀਰ ਆਪਣਾ ਉਹ ਬੜਾ ਹੀ ਮੋਟਾ ਹੋ ਜਾਂਦਾ ਏ। ਤੇ ਤੁਸੀਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਮੈਂ ਤੁਹਾਨੂੰ ਇੱਦਾਂ ਦੀ ਇੱਕ ਡਰਿੰਕ ਦੱਸਣੀ ਹੈ, ਤੁਸੀਂ ਡੇਲੀ ਉਹ ਡਰਿੰਕ ਪੀਣੀ ਹੈ। ਅਗਰ ਕੋਈ ਪੇਟ ਦਾ ਵਜ਼ਨ ਘਟਾਉਣਾ ਚਾਹੁੰਦਾ ਹੈ, ਜਾਂ ਉਹਨਾਂ ਦਾ ਮੂੰਹ ਮੋਟਾ ਹੋ ਗਿਆ ਹੈ, ਜਾਂ ਆਹ ਚੀਜ਼ਾਂ ਜਿਹੜੀਆਂ ਮੋਟੀਆਂ ਹੋ ਗਈਆਂ ਨੇ, ਲੱਤਾਂ ਮੋਟੀਆਂ ਹੋ ਗਈਆਂ, ਮਤਲਬ ਕਿ ਬੋਡੀ ਪੂਰੀ ਮੋਟੀ ਹੋ ਗਈ ਹੈ, ਤੇ ਉਹਦਾ ਜਿਹੜਾ ਸਾਰਾ ਵੇਟ ਹੈ ਤੁਸੀਂ ਕਿਸ ਤਰੀਕੇ ਨਾਲ ਲੋਸ ਕਰ ਸਕਦੇ ਹੋ, ਕਿਸ ਤਰੀਕੇ ਨਾਲ ਤੁਸੀਂ ਪਿਘਲਾ ਕੇ ਤੇ ਪਤਲਾ ਕਰ ਸਕਦੇ ਹੋ। ਪਹਿਲਾਂ ਤੁਸੀਂ ਡਰਿੰਕ ਦੇਖੋ।
ਤੁਸੀਂ ਕੀ ਕਰਨਾ ਹੈ, 2 ਗਲਾਸ ਪਾਣੀ ਦੇ ਵਿੱਚ ਇੱਕ ਜੀਰਾ ਜਿਹੜਾ ਹੁੰਦਾ ਨੀ ਸਬਜ਼ੀ ਵਾਲਾ, ਉਹ ਜੀਰਾ ਚਮਚ ਭਰ ਕੇ ਤੁਸੀਂ ਇਸ ਤਰੀਕੇ ਨਾਲ ਉਬਾਲਣ ਵਾਸਤੇ ਰੱਖ ਦੇਣਾ ਹੈ, ਠੀਕ ਹੈ। ਜਦੋਂ ਇਹ ਚੰਗੇ ਤਰੀਕੇ ਨਾਲ ਉਬਲ ਜਾਵੇ, 2 ਤੋਂ ਇਹ ਪੌਣਾ ਗਲਾਸ ਪਾਣੀ ਦਾ ਰਹਿ ਜਾਵੇ, ਇਸ ਤਰੀਕੇ ਨਾਲ ਠੰਡਾ ਕਰ ਲੈਣਾ, ਗੁਨਗੁਨਾ ਕਰ ਲੈਣਾ। ਫਿਰ ਤੁਸੀਂ ਛਾਣ ਲੈਣਾ। ਜਿਹੜਾ ਛਾਣਿਆ ਹੋਇਆ ਜੀਰਾ ਹੈ ਨਾ, ਇਹ ਵਾਲਾ ਨਹੀਂ ਸੱਟਣਾ ਹੈਗਾ, ਦੂਸਰੇ ਦਿਨ ਸ਼ਾਮ ਨੂੰ ਮਤਲਬ ਕਿ ਆਪਣੇ ਕੰਮ ਆ ਜਾਂਦਾ। ਇਹ ਸਵੇਰੇ ਜਿਹੜਾ ਜੀਰਾ ਉਬਾਲਣਾ ਨਾ, ਉਹੀ ਜੀਰਾ ਤੁਸੀਂ ਸ਼ਾਮ ਨੂੰ ਉਬਾਲ ਕੇ ਪੀ ਸਕਦੇ ਹੋ। ਇਸ ਤਰੀਕੇ ਨਾਲ ਡਰਿੰਕ ਜਿਹੜੀ ਹੈ ਰੈਡੀ ਹੋ ਜਾਂਦੀ ਹੈ ਤੇ ਇਹਦੇ ਵਿੱਚ ਨਿੰਬੂ ਪਾ ਸਕਦੇ ਹੋ ਤੁਸੀਂ।
ਤੇ ਹਾਂਜੀ, ਤੁਸੀਂ ਦੇਖੀ ਹੈ ਡਰਿੰਕ ਕਿੰਨੇ ਸੌਖੇ ਤਰੀਕੇ ਨਾਲ ਬਣ ਕੇ ਇਹ ਵਾਲੀ ਰੈਡੀ ਹੋ ਜਾਂਦੀ ਹੈ। ਦੇਖੋ, ਇਹ ਤੁਸੀਂ ਕੀ ਕਰਨਾ ਹੈਗਾ, ਜਿਨ੍ਹਾਂ ਨੂੰ ਨਿੰਬੂ ਸੂਟ ਕਰਦਾ, ਇਹਦੇ ਵਿੱਚ ਨਿੰਬੂ ਐਡ ਕਰਕੇ ਤੇ ਨਿੰਬੂ ਨੂੰ ਪੀ ਸਕਦੇ ਨੇ। ਇਹ ਤੁਸੀਂ ਕਿਸ ਟਾਈਮ ਪੀਣੀ ਹੈ? ਤੁਸੀਂ ਰਾਤ ਨੂੰ ਜਦੋਂ ਰੋਟੀ ਪਾਣੀ ਖਾ ਲੈਂਦੇ ਹੋ ਨਾ, ਉਸ ਟਾਈਮ ਪੀਣੀ ਹੈ ਤੇ ਇੱਕ ਗਲਾਸ ਤੁਸੀਂ ਪੀਣਾ ਸਵੇਰੇ ਖਾਲੀ ਪੇਟ। ਤੁਸੀਂ ਚਾਹੋ ਤਾਂ ਇਹਦੇ ਵਿੱਚ ਅਜਵਾਇਣ ਵੀ ਪਾ ਸਕਦੇ ਹੋ, ਪਰ ਜਿਹੜਾ ਕੱਲਾ ਜੀਰਾ ਹੁੰਦਾ ਹੈ ਨਾ ਤੇ ਨਿੰਬੂ, ਮੈਂ ਕਹਿੰਦੀ ਇੰਨਾ ਜਿਹੜਾ ਆਪਣਾ ਪੇਟ ਦੀ ਚਰਬੀ ਹੁੰਦੀ ਹੈ ਨਾ, ਉਹਨੂੰ ਜਿਵੇਂ ਘਿਓ ਪਿਘਲਦਾ ਨਾ, ਇਸ ਤਰੀਕੇ ਨਾਲ ਪਿਘਲਾਏਗਾ। ਸਵੇਰੇ ਤੁਸੀਂ ਉੱਠਣਾ ਹੈ, ਪਹਿਲਾਂ ਤਾਂ ਤੁਸੀਂ ਉੱਠ ਕੇ, ਹੈ ਨਾ, ਇਹ ਵਾਲਾ ਜੀਰੇ ਵਾਲਾ ਪਾਣੀ, ਰਾਤ ਨੂੰ ਜੀਰਾ ਭੇ ਕੇ ਰੱਖ ਲਓ, ਇੱਕ ਚਮਚ ਭੇ ਕੇ ਰੱਖ ਲਓ, ਫਿਰ ਉਬਾਲਾ ਦਵਾ ਲਓ। ਮੈਂ ਤਾਂ ਵੈਸੇ ਹੁਣ ਇੱਦਾਂ ਹੀ ਤੁਹਾਨੂੰ ਦੱਸਿਆ, ਤੁਸੀਂ ਰਾਤ ਨੂੰ ਵੱਡੇ ਗਲਾਸ ਵਿੱਚ, ਜਾਣੀ ਕਿ ਜਿੱਥੇ 1.5-2 ਗਲਾਸ ਪਾਣੀ ਜਿਹੜੇ ਕਿਸੇ ਵੀ ਬਰਤਨ 'ਚ ਪਾ ਕੇ ਉਹਨੂੰ ਭੇ ਕੇ ਰੱਖ ਲਓ, ਇੱਕ ਚਮਚਾ ਭਰ ਕੇ ਜੀਰੇ ਦਾ। ਸਵੇਰੇ ਉੱਠੇ, ਉਹਨੂੰ ਉਬਾਲ ਦਵਾਇਆ ਤੇ ਆਹ ਦੇਖੋ, ਇੰਨਾ ਕੁ ਰਹਿ ਜਾਵੇ ਪਾਣੀ, ਇੰਨਾ ਕੁ ਰਹਿ ਜਾਵੇ ਤੇ ਗੁਨਗੁਨਾ ਹੋਵੇ ਤੇ ਇਸ ਤਰੀਕੇ ਨਾਲ ਪੀਣਾ।
ਦੇਖੋ, ਨਿੱਘਾ ਨਿੱਘਾ ਮੈਂ ਪੀ ਲੈਂਦੀ ਤੇ ਠੰਡਾ ਹੋ ਜਾਣਾ ਸੀ। ਕੋਸਾ ਕੋਸਾ ਤੁਸੀਂ ਪੀਣਾ, ਇੱਕ ਗਲਾਸ ਸਵੇਰੇ, ਇੱਕ ਗਲਾਸ ਰਾਤ ਨੂੰ ਸੌਣ ਲੱਗੇ। ਜਿਵੇਂ ਤੁਸੀਂ ਰੋਟੀ ਪਾਣੀ ਖਾ ਲਿਆ, ਰੋਟੀ ਖਾਣ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਨਾ ਵੋਕ ਜ਼ਰੂਰ ਕਰਨੀ ਹੈ। ਅਗਰ ਤੁਹਾਡਾ ਛੱਤ ਹੈ ਤੇ ਉੱਥੇ ਤੁਸੀਂ 100 ਪਲਾਂਘ ਜ਼ਰੂਰ ਮਤਲਬ ਕਿ ਤੁਰਨਾ ਹੈ। ਜੇ ਤੁਸੀਂ ਬਾਹਰ ਗਲੀ ਵਿੱਚ ਤੁਰ ਸਕਦੇ ਹੋ ਤਾਂ ਉਹ ਵੀ ਸਭ ਤੋਂ ਵਧੀਆ, ਨਹੀਂ ਤਾਂ ਆਪਣੇ ਛੱਤ ਦੇ ਉੱਪਰ 100 ਪਲਾਂਘ ਜ਼ਰੂਰ ਲਗਾਉਣੇ ਨੇ। ਸਵੇਰੇ ਜਿਹੜਾ ਨਾਸ਼ਤਾ ਕਰਦੇ ਹੋ, ਹੈਵੀ ਕਰਿਆ ਕਰੋ, ਜਿੰਨਾ ਕੁ ਆਪਾਂ ਨੂੰ ਚਾਹੀਦਾ, ਮਤਲਬ ਕਿ ਇਹ ਵੀ ਨਹੀਂ ਕਿ ਜ਼ਿਆਦਾ ਹੈਵੀ, ਜਿੰਨਾ ਕਿ ਆਪਣੀ ਬੋਡੀ ਨੂੰ ਚਾਹੀਦਾ। ਬੋਡੀ 'ਚ ਐਨਰਜੀ ਵੀ ਚਾਹੀਦੀ ਹੈ। ਇਹ ਨਹੀਂ ਮੈਂ ਕਹਿੰਦੀ ਕਿ ਤੁਸੀਂ ਖਾਣਾ ਪੀਣਾ ਛੱਡ ਦਿਓ, ਬਿਲਕੁਲ ਨਹੀਂ ਛੱਡਣਾ ਹੈਗਾ। ਸਵੇਰੇ ਵਧੀਆ ਖਾਣਾ ਖਾਓ, ਹੈਵੀ ਮਤਲਬ ਕਿ ਨਾਸ਼ਤਾ ਕਰੋ, ਵਧੀਆ ਕਰੋ, ਜਿਹਦੇ ਵਿੱਚ ਦਹੀਂ ਹੋਵੇ ਔਰ ਮਤਲਬ ਕਿ ਲੱਸੀ ਹੋਵੇ, ਇਹ ਚੀਜ਼ਾਂ ਹੋਣ ਜ਼ਰੂਰ। ਜ਼ਰੂਰੀ ਨਹੀਂ ਹੈਗੀਆਂ ਕਿ ਰੋਟੀਆਂ ਜ਼ਿਆਦਾ ਹੋਣ ਜਾਂ ਜ਼ਿਆਦਾ ਪਰੌਂਠੇ ਵਗੈਰਾ ਹੋਣ। ਲੱਸੀ, ਦਹੀਂ ਹੋਵੇ ਤੇ ਆਹ ਚੀਜ਼ਾਂ ਤੁਸੀਂ ਸਬਜ਼ੀ ਜ਼ਿਆਦਾ ਲੈ ਕੇ ਤੇ ਉਹ ਚੀਜ਼ਾਂ ਖਾਇਆ ਕਰੋ। ਚਾਹੇ ਤੁਸੀਂ ਕੀ ਕਰ ਸਕਦੇ ਹੋ, ਜਾਂ ਤੁਸੀਂ ਓਟਸ ਹੁੰਦੇ ਨੇ ਨਾ, ਓਟਸ ਜਿਹੜੇ ਨੇ ਉਹ ਖਾ ਸਕਦੇ ਹੋ। ਓਟਸ ਨੂੰ ਦੁੱਧ ਦੇ ਵਿੱਚ ਗਰਮ ਕਰ ਲਓ, ਉਹਦੇ ਵਿੱਚ ਚਾਹੇ ਇੱਕ ਤੁਸੀਂ ਕੇਲਾ ਪਾ ਲਓ, ਹੈ ਨਾ, ਉਹ ਚੀਜ਼ ਦਾ ਹੈਵੀ ਨਾਸ਼ਤਾ ਉਹ ਖਾ ਲਓ। ਦੁਪਹਿਰ ਟਾਈਮ ਵੀ ਤੁਸੀਂ ਕੀ ਕਰਨਾ ਹੈਗਾ, ਦੁਪਹਿਰ ਟਾਈਮ ਤੁਸੀਂ ਮਤਲਬ ਕਿ ਸਲਾਦ ਜ਼ਿਆਦਾ ਖਾਓ, ਪਾਣੀ ਦਿਨ 'ਚ ਜਿੰਨਾ ਹੋ ਸਕੇ ਉਨਾ ਪੀਆ ਕਰੋ, ਪਾਣੀ ਵੱਧ ਤੋਂ ਵੱਧ ਪੀਆ ਕਰੋ। ਉਹ ਤੁਹਾਡੀ ਬੋਡੀ ਨੂੰ ਡੀਟੌਕਸ ਕਰਦੀ ਹੈ। ਤੁਹਾਡੀ ਜਿਹੜੀ ਬੋਡੀ ਦੇ ਅੰਦਰ ਜਿਹੜੇ ਮਤਲਬ ਕਿ ਪਦਾਰਥ, ਜਿਹੜੇ ਬੈਕਟੀਰੀਆ ਜ਼ਿਆਦਾ ਹੁੰਦੇ ਨੇ ਨਾ, ਮਤਲਬ ਕਿ ਜਿਹੜੇ ਐਕਸਟਰਾ ਹੁੰਦੇ ਨੇ, ਜਿਹੜੇ ਸਾਡੀ ਬੋਡੀ ਨੂੰ ਇੱਕਦਮ ਫੈਲਾਉਣ 'ਚ ਕੰਮ ਕਰਦੇ ਨੇ, ਉਹ ਜਿਹੜੇ ਤੁਹਾਡੇ ਸਾਫ਼ ਹੁੰਦੀ ਰਹੇਗੀ ਬੋਡੀ ਜਦੋਂ ਤੁਸੀਂ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣ ਲੱਗ ਗਏ, ਠੀਕ ਹੈ। ਫਿਰ ਤੁਸੀਂ ਦੁਪਹਿਰ ਦਾ ਖਾਣਾ ਜਿਹੜਾ ਖਾਂਦੇ ਹੋ, ਉਹਦੇ ਨਾਲ ਸਲਾਦ ਜ਼ਿਆਦਾ ਖਾਇਆ ਕਰੋ, ਜਿਵੇਂ ਖੀਰੇ ਹੋ ਗਏ, ਕੱਕੜੀਆਂ ਹੋ ਗਈਆਂ, ਜਿਵੇਂ ਹੁਣ ਗਰਮੀ ਦਾ ਮੌਸਮ ਹੋ ਜਾਣਾ, ਇਹਦੇ ਨਾਲ ਖੱਖੜੀ ਹੋ ਗਈ, ਤਰਬੂਜ਼ ਹੋ ਗਏ, ਇਹ ਚੀਜ਼ਾਂ ਜਿਹੜੇ ਮਿਨਰਲ ਵਾਟਰ ਹੋ ਗਿਆ, ਇਹ ਚੀਜ਼ਾਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਖਾਇਆ ਕਰੋ, ਤਾਂ ਜੋ ਤੁਹਾਡਾ ਪੇਟ ਵੀ ਭਰਿਆ ਰਹੇ ਔਰ ਉਹਦੇ ਵਿੱਚ ਫੈਟ ਵੀ ਨਾ ਤੁਹਾਨੂੰ ਮਿਲੇ ਜ਼ਿਆਦਾ, ਠੀਕ ਹੈ। ਕਿਉਂਕਿ ਆਪਾਂ ਜ਼ਿਆਦਾ ਫੈਟ ਵਾਲਾ ਖਾਣਾ, ਰੋਟੀ ਜਿਹੜੀ ਹੁੰਦੀ ਉਹ ਜ਼ਿਆਦਾ ਫੈਟ ਕਰਦੀ। ਜਦੋਂ ਆਪਾਂ ਰੋਟੀ ਜ਼ਿਆਦਾ ਖਾਂਦੇ ਹਾਂ ਨਾ ਤੇ ਹੋਰ ਚੀਜ਼ਾਂ ਨਹੀਂ ਖਾਂਦੇ, ਉਹ ਥੋੜ੍ਹਾ ਫੈਟ ਕਰਨ ਵਿੱਚ ਆਪਣੀ ਟਮੀ ਹੈ ਨਾ, ਟਮੀ ਦਾ ਪੇਟ ਜਿਹੜਾ ਉਹ ਜ਼ਿਆਦਾ ਵਧਣ ਲੱਗ ਜਾਂਦਾ ਉਹਦੇ ਨਾਲ। ਤੁਸੀਂ ਕੀ ਕਰਨਾ, ਇਹ ਚੀਜ਼ਾਂ ਜ਼ਿਆਦਾ ਖਾਇਆ ਕਰੋ। ਔਰ ਰਾਤ ਨੂੰ ਜਦੋਂ ਤੁਸੀਂ ਖਾਣਾ ਖਾਂਦੇ ਹੋ, ਉਸ ਟਾਈਮ ਵੀ ਤੁਸੀਂ ਜਿੱਥੇ ਚਾਰ ਫੁਲਕੇ ਖਾਂਦੇ ਹੋ, ਦੋ ਫੁਲਕੇ ਖਾਓ ਤੇ ਚਬਾ ਚਬਾ ਕੇ ਖਾਇਆ ਕਰੋ। ਤੁਸੀਂ ਜਦੋਂ ਨਾ ਚਾਰ ਫੁਲਕੇ ਜਿੱਥੇ ਖਾਂਦੇ ਹੋ ਨਾ, ਉਦੋਂ ਤੁਸੀਂ ਨਾ ਦੋ ਫੁਲਕੇ ਜਦੋਂ ਪੂਰੀ ਤਰ੍ਹਾਂ ਚਬਾ ਚਬਾ ਕੇ ਖਾਣ ਲੱਗ ਗਏ, ਫਿਰ ਤੁਹਾਨੂੰ ਉਹਦੇ ਵਿੱਚ ਨਾ ਜਦੋਂ ਖਾਣਾ ਪਾਣੀ ਬਣ ਜਾਣਾ, ਉਦੋਂ ਤੁਸੀਂ ਖਾਣ ਲੱਗ ਗਏ ਨਾ, ਮਤਲਬ ਕਿ ਤੁਹਾਡਾ ਵੇਟ ਜਿਹੜਾ ਤੁਸੀਂ ਰੱਜ ਜਾਣਾ। ਦੋ ਰੋਟੀਆਂ ਦੇ ਨਾਲ ਤੁਸੀਂ ਇੱਦਾਂ ਲੱਗਣਾ ਕਿ ਅਸੀਂ ਚਾਰ ਰੋਟੀਆਂ ਖਾ ਲਈਆਂ ਨੇ, ਇੱਦਾਂ ਦਾ ਮਹਿਸੂਸ ਹੋਣ ਲੱਗ ਜਾਂਦਾ ਹੈ, ਠੀਕ ਹੈ। ਉਸ ਤੋਂ ਬਾਅਦ ਮਤਲਬ ਕਿ ਥੋੜ੍ਹੀ ਵੋਕ ਜ਼ਰੂਰੀ ਹੈ ਕਰਨੀ। ਤੇ ਹਾਂ, ਰਹੀ ਚੀਨੀ ਦੀ ਗੱਲ, ਚੀਨੀ ਜਿਹੜੀ ਹੈ ਉਹ ਘਟਾਓ, ਸ਼ੂਗਰ ਬਿਲਕੁਲ ਘਟਾਓ। ਇਹ ਨਹੀਂ ਮੈਂ ਕਹਿੰਦੀ ਜਮਾਂ ਹੀ ਛੱਡੋ, ਪਰ ਘਟਾਓ। ਜਿੱਥੇ ਤੁਸੀਂ ਇੱਕ ਚਮਚਾ ਸ਼ੂਗਰ ਦਾ ਪਾਉਂਦੇ ਆਪਣੀ ਚਾਹ 'ਚ, ਉੱਥੇ ਤੁਸੀਂ ਅੱਧਾ ਕਰ ਦਿਓ। ਹੌਲੀ ਹੌਲੀ ਪਹਿਲਾਂ ਅੱਧਾ ਕਰੋ, ਉਸ ਤੋਂ ਬਾਅਦ ਹੌਲੀ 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 ਅੱਧੇ ਤੋਂ ਚੌਥਾਈ ਹਿੱਸਾ ਕਰ ਦਿਓ। ਹੋ ਸਕੇ ਤਾਂ ਇੱਕ ਸਮਾਂ ਆਵੇ ਤੁਸੀਂ ਬਲੈਕ ਕੌਫੀ ਜਿਹੜੀ ਹੁੰਦੀ ਬਿਨਾਂ ਚੀਨੀ ਤੋਂ, ਤੁਸੀਂ ਉਹ ਪੀਆ ਕਰੋ, ਠੀਕ ਹੈ। ਮਿੱਠਾ ਘਟਾ ਦਿਓ। ਮਠਿਆਈਆਂ ਜਿਹੜੀਆਂ ਹੁੰਦੀਆਂ ਨੇ, ਆਪਾਂ ਮਠਿਆਈਆਂ ਖਾਂਦੇ, ਮਠਿਆਈਆਂ ਨਿਰਾ ਜ਼ਹਿਰ ਤੇ ਨਿਰਾ ਮੋਟਾਪਾ ਤੇ ਪਤਾ ਨਹੀਂ ਕੀ ਕੀ ਚੀਜ਼ਾਂ ਕੈਮੀਕਲ ਪਾ ਕੇ ਉਹਦੇ ਨਾਲ ਆਪਣਾ ਸਰੀਰ ਜਿਹੜਾ ਨਾ ਬੇਫਜ਼ੂਲ ਮੋਟਾ ਹੋ ਜਾਂਦਾ, ਕਿਉਂਕਿ ਜਿਹੜੀ ਸ਼ੂਗਰ ਹੁੰਦੀ ਹੈ ਨਾ, ਆਪਣੇ ਸਰੀਰ ਨੂੰ ਬੜਾ ਮੋਟਾ ਕਰ ਦਿੰਦੀ ਹੈ। ਸ਼ੂਗਰ ਜਾਣੀ ਕਿ ਮਠਿਆਈਆਂ 'ਚ ਮਿਲਦੀ ਹੈ। ਮਠਿਆਈਆਂ ਤੁਸੀਂ ਘੱਟ ਕਰ ਦਿਓ। ਕਿਸੇ ਵੇਲੇ ਤੁਹਾਨੂੰ ਕਰੇਵਿੰਗ ਹੁੰਦੀ ਹੈ ਤੇ ਮੈਂ ਤੁਹਾਨੂੰ ਕਹਿੰਦੀ ਹੁੰਦੀ ਕਿ ਥੋੜ੍ਹਾ ਜਿਹਾ ਗੁੜ ਖਾ ਲਓ, ਥੋੜ੍ਹਾ ਜਿਹਾ ਮੂੰਹ ਮਿੱਠਾ ਗੁੜ ਨਾਲ ਕਰ ਲਓ ਤੇ ਤੁਹਾਨੂੰ ਇੱਦਾਂ ਮਹਿਸੂਸ ਹੋਵੇਗਾ ਕਿ ਅਸੀਂ ਮਿੱਠਾ ਖਾਧਾ ਹੈ ਨਾ। ਜਾਂ ਇਲਾਇਚੀ ਮੂੰਹ 'ਚ ਪਾ ਲਓ। ਤੁਹਾਨੂੰ ਹੁੰਦੀ ਕੋਈ ਚੀਜ਼ ਖਾਣ ਦੀ, ਜਿਵੇਂ ਤਲੀਆਂ ਚੀਜ਼ਾਂ ਖਾਣ ਦੀ ਜਿਹੜੀ ਆਪਾਂ ਨੂੰ ਹੁੰਦੀ ਕਈ ਵਾਰ ਆਪਾਂ ਨੂੰ, ਤਲੀਆਂ ਚੀਜ਼ਾਂ ਵੀ ਬਿਲਕੁਲ ਘੱਟ ਕਰੋ, ਬਿਲਕੁਲ ਘੱਟ ਕਰੋ। ਤੜਕਾ ਜਦੋਂ ਲਗਾਉਂਦੇ ਹੋ, ਉਹਦੇ ਵਿੱਚ ਵੀ ਜਿਹੜਾ ਤੇਲ ਜਾਂ ਤੁਸੀਂ ਆਪਣਾ ਕੁਛ ਵੀ ਰਿਫਾਇੰਡ ਵਗੈਰਾ ਜਾਂ ਸਰ੍ਹੋਂ ਦਾ ਤੇਲ ਜਾਂ ਕਿਸੇ ਵੀ ਚੀਜ਼ ਦਾ ਤੁਸੀਂ ਤੜਕਾ ਲਗਾਉਂਦੇ ਹੋ, ਅਗਰ ਕੜਛੀ ਭਰ ਕੇ ਤੇਲ ਦਾ ਪਾਉਂਦੇ ਹੋ ਸਬਜ਼ੀ 'ਚ, ਉਹਦੇ ਵਿੱਚੋਂ ਹਾਫ ਕਰ ਦਿਓ। ਨਾਲੇ ਪਰਿਵਾਰ ਦਾ ਭਲਾ, ਪਰਿਵਾਰ ਨੂੰ ਜਿਹੜੀ ਆਉਣ ਵਾਲੀ ਪ੍ਰੋਬਲਮ ਹੈ ਉਹ ਤੋਂ ਬਚੇਗਾ ਔਰ ਤੁਹਾਡਾ ਵੀ ਵੇਟ ਜਿਹੜਾ ਇੱਕਦਮ ਮੇਨਟੇਨ ਰਹੇਗਾ, ਠੀਕ ਹੈ। ਤੇ ਇੱਦਾਂ ਦੀ ਕੈਲਰੀ ਵਾਲੀ ਚੀਜ਼ਾਂ ਬਿਲਕੁਲ ਘੱਟ ਕਰ ਦਿਓ, ਜਿਨ੍ਹਾਂ ਵਿੱਚ ਘੱਟ ਕੈਲਰੀ ਹੁੰਦੀ, ਘੱਟ ਕੈਲਰੀ ਵਾਲੀ ਚੀਜ਼ਾਂ। ਜਿਹੜੀ ਜ਼ਿਆਦਾ ਕੈਲਰੀ ਵਾਲੀ ਹੁੰਦੀਆਂ ਨੇ, ਉਹ ਮਿੱਠਾ ਹੀ ਹੁੰਦਾ ਹੈ। ਮਿੱਠਾ ਹੋ ਗਿਆ, ਤਲੀਆਂ ਚੀਜ਼ਾਂ ਹੋ ਗਈਆਂ, ਇਹਨਾਂ ਵਿੱਚ ਜ਼ਿਆਦਾ ਕੈਲਰੀ ਹੁੰਦੀ ਹੈ, ਤੁਸੀਂ ਘੱਟ ਕਰੋ। ਔਰ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਪੈਦਲ ਤੁਰਿਆ ਕਰੋ, ਜਿੰਨਾ ਵੀ ਹੋ ਸਕੇ ਨਾ ਪੈਦਲ ਤੁਰਿਆ ਕਰੋ। ਔਰ ਮਤਲਬ ਕਿ ਕੱਪੜੇ ਜਦੋਂ ਧੋਂਦੀਆਂ ਨੇ ਔਰਤਾਂ ਅੱਜ ਕੱਲ੍ਹ, ਹੈ ਨਾ, ਮਸ਼ੀਨ 'ਚ ਜ਼ਿਆਦਾ ਧੋਣ ਲੱਗ ਗਈਆਂ ਨੇ। ਮੈਂ ਤਾਂ ਕਹਿੰਦੀ ਹੱਥਾਂ ਨਾਲ ਕੱਪੜੇ ਧੋਇਆ ਕਰੋ, ਜਿੰਨਾ ਵੀ ਹੋ ਸਕੇ ਹੱਥਾਂ ਨਾਲ ਧੋਇਆ ਕਰੋ। ਇੱਕ ਤਾਂ ਉਹਦੇ ਨਾਲ ਗੋਡੇ ਮਜ਼ਬੂਤ ਰਹਿੰਦੇ ਨੇ, ਇੱਕ ਆਪਣਾ ਪੇਟ ਜਿਹੜਾ ਉਹ ਨਹੀਂ ਵੱਧਦਾ। ਜਦੋਂ ਆਪਾਂ ਪੈਰਾਂ ਭਾਰ ਬਹਿ ਕੇ ਕੱਪੜੇ ਧੋਂਦੇ ਹਾਂ ਨਾ, ਹਾਰਟ ਦੀ ਜਿਹੜੀ ਬਿਮਾਰੀ ਹੁੰਦੀ ਹੈ ਉਹ ਨਹੀਂ ਕਦੀ ਲੱਗਦੀ ਹੈਗੀ, ਸਾਹ ਨਹੀਂ ਕਦੀ ਚੜ੍ਹਦਾ, ਮੋਟਾਪਾ ਨਹੀਂ ਆਉਂਦਾ ਹੈਗਾ, ਸਰੀਰ ਇੱਕਦਮ ਫਿੱਟ ਰਹਿੰਦਾ ਹੈ। ਪੋਚੇ ਆ ਮਤਲਬ ਕਿ ਹੱਥਾਂ ਨਾਲ ਲਗਾਇਆ ਕਰੋ। ਜਿੰਨੀ ਵੀ ਹੋ ਸਕੇ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਤੁਹਾਡਾ ਵੇਟ ਦੇਖਿਓ ਇੱਕਦਮ ਮੇਨਟੇਨ ਰਹੇਗਾ। ਮੇਰਾ ਤੁਸੀਂ ਦੇਖ ਸਕਦੇ ਹੋ, 41 ਸਾਲ ਦੀ ਉਮਰ ਵਿੱਚ ਤੁਸੀਂ ਮੇਰੀ ਬੋਡੀ ਜਿਹੜੀ ਹੈ ਬਿਲਕੁਲ ਜਿਵੇਂ 20-25 ਸਾਲ ਦੀ ਮਤਲਬ ਕਿ ਲੜਕੀ ਦੀ ਹੁੰਦੀ ਹੈ, ਉਸ ਤਰੀਕੇ ਨਾਲ ਹੈ। ਤੇ ਇੱਦਾਂ ਹੀ ਮੈਂ ਆਪਣੇ ਸਰੀਰ ਨੂੰ ਰੱਖਿਆ ਹੋਇਆ। ਤੁਸੀਂ ਵੀ ਇਹ ਛੋਟੀ ਛੋਟੀਆਂ ਜਿਹੜੀਆਂ ਜ਼ਿੰਦਗੀ 'ਚ ਹੋਣ ਵਾਲੀਆਂ ਜਿਹੜੀ ਆਪਣੇ ਬਦਲਾਅ ਲੈ ਕੇ ਆਉਣਾ, ਛੋਟੀ ਛੋਟੀ ਚੀਜ਼ਾਂ ਦਾ ਬਦਲਾਅ ਲੈ ਕੇ ਆਉਣਾ। ਇਹ ਨਹੀਂ ਹੁੰਦਾ ਕਿ ਖਾਣਾ ਛੱਡ ਦਿਓ ਜਾਂ ਮਤਲਬ ਕਿ ਜਮਾਂ ਹੀ ਕੁਛ ਛੱਡ ਦਿਓ, ਛੱਡਣਾ ਵੀ ਨਹੀਂ ਹੈਗਾ। ਹੌਲੀ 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 ਚੀਜ਼ਾਂ ਨੂੰ ਘਟਾਉਣਾ ਤੁਸੀਂ। ਜਿਵੇਂ ਬੈਲੈਂਸ ਕਰਕੇ ਚੀਜ਼ ਦਾ ਰੱਖਣਾ ਨਾ, ਇਸ ਤਰੀਕੇ ਨਾਲ ਬੈਲੈਂਸ ਕਰਕੇ ਖਾਣਾ ਪੀਣਾ ਸ਼ੁਰੂ ਕਰ ਦਿਓ, ਫਿਰ ਦੇਖਿਓ ਤੁਹਾਡਾ ਵੇਟ ਕਿਵੇਂ ਦਿਨ ਪਰ ਦਿਨ ਘਟੇਗਾ। ਤੇ ਇਹ ਵਾਲੀ ਜਿਹੜੀ ਡਰਿੰਕ ਮੈਂ ਤੁਹਾਨੂੰ ਦੱਸੀ ਹੈ, ਇਹ ਪੀਣੀ ਸ਼ੁਰੂ ਕਰ ਦਿਓ ਤੇ ਤੁਹਾਡਾ ਪੇਟ ਦੇਖਿਓ, ਇੱਕ ਮਹੀਨਾ ਇੱਦਾਂ ਕਰੋ, ਪੇਟ ਦੀ ਚਰਬੀ ਬਿਲਕੁਲ ਹੀ ਤੁਹਾਡੀ ਗਾਇਬ ਹੋ ਜਾਵੇਗੀ। ਔਰ ਮੇਰਾ ਪਹਿਲਾਂ ਫੇਸ ਕਿੰਨਾ ਮੋਟਾ ਸੀ, ਹੁਣ ਮੇਰਾ ਪਤਲਾ ਹੋ ਗਿਆ। ਦੇਖੋ, ਇਸ ਤਰੀਕੇ ਨਾਲ ਤੁਹਾਡਾ ਫੇਸ ਵੀ ਹੋ ਜਾਵੇਗਾ ਤੇ ਤੁਸੀਂ ਵੀ ਇੱਕਦਮ ਸਲਿਮ ਟ੍ਰਿਮ ਹੋ ਜਾਵੋਗੇ। ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਥੋੜ੍ਹਾ ਜਿਹਾ ਜ਼ਰੂਰ ਕਰਨਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਫਿਰ ਮਿਲਦੇ ਹਾਂ ਜੀ, ਬਾਏ।